ਇਹਦਾ ਚੈਕਿੰਗ ਦਾ ਮਕਸਦ ਸਿਰਫ ਇਹ ਹੈ ਕਿ ਲੋਕਾਂ ਦੇ ਸਿਹਤ ਨਾਲ ਕੋਈ ਇਹੋ ਜਿਹਾ ਖਿਲਵਾੜ ਜੋ ਹੋ ਰਿਹਾ ਹੈ ਜੀ ਆਕਲ ਆਪਾਂ ਸਾਰੇ ਦੇਖ ਵੀ ਰਹੇ ਆਂ ਪੜ੍ਹ ਵੀ ਰਹੇ ਆਂ ਦੇਖੋ ਜਿਹੜਾ ਜੋ ਚੀਜ਼ ਸਾਡੇ ਪ੍ਰਿਵਿਊ ਚ ਅਸੀਂ ਉਹੀ ਕਰਨਾ ਜੋ ਸਫਾਈ ਵਗੈਰਾ ਦਾ ਉਹ ਫੂਡ ਸੇਫਟੀ ਵਾਲੇ ਦੇਖ ਰਹੇ ਨੇ ਉਹਨਾਂ ਨੇ ਦੇਖਿਆ ਵੀ ਬਹੁਤ ਮਾੜੀ ਹਾਲਤ ਹੈ ਇੱਥੇ ਇਸ ਜਗ੍ਹਾ ਤੇ ਨਵੇਂ ਸਾਡੇ ਐਸਐਸਪੀ ਸਾਹਿਬ ਆਏ ਨੇ ਰਾਜਪਾਲੀ ਉਹਨਾਂ ਦੀ ਹਦਾਇਤਾਂ ਅਨੁਸਾਰ ਅਸੀਂ ਅੱਜ ਫੂਡ ਸੇਫਟੀ ਆਫਿਸਰਸ ਨੂੰ ਨਾਲ ਲੈ ਕੇ ਰਾਜਪੁਰਾ ਵੇਖੇ ਦੁਕਾਨਾਂ ਚੈੱਕ ਕਰ ਰਹੇ ਆ ਇਹਦਾ ਚੈਕਿੰਗ ਦਾ ਮਕਸਦ ਸਿਰਫ ਇਹ ਹੈ ਕਿ ਲੋਕਾਂ ਦੀ ਸਿਹਤ ਨਾਲ ਕੋਈ ਇਹੋ ਜਿਹਾ ਖਿਲਵਾੜ ਜੋ ਹੋ ਰਿਹਾ ਹੈ ਜਿੱਕਾ ਆਪਾਂ ਸਾਰੇ ਦੇਖ ਵੀ ਰਹੇ ਆ ਪੜ੍ਹ ਵੀ ਰਹੇ ਆ ਤੇ ਉਸ ਮੁਤਾਬਕ ਅਸੀਂ ਇਹਨਾਂ ਦੀ ਦਹੀਂ ਔਰ ਦੁੱਧ ਦੀ ਸੈਂਪਲਿੰਗ ਕਰਾਂਗੇ ਈਵਨ ਪਨੀਰ ਦੀ ਤੇ ਉਹ ਸੈਂਪਲਿੰਗ ਕਰਕੇ ਅਸੀਂ ਇਹਨਾਂ ਨੂੰ ਲੈਬਰਾਟਰੀ ਭੇਜ ਕੇ ਦੇਖਾਂਗੇ ਵੀ ਇਸ ਚੀਜ਼ੇ ਕੋਈ ਗੜਬੜ ਹੈਗੀ ਆ ਤਾਂ ਉਸ ਅਨੁਸਾਰ ਸੇਫਟੀ ਫੂਡ ਦੇ ਜੋ ਐਕਟ ਕਹਿੰਦਾ ਉਸ ਮੁਤਾਬਕ ਇਹਨਾਂ ਤੇ ਕਾਰਵਾਈ ਕੀਤੀ ਜਾਊਗੀ ਸਰ ਕਿਨੇ ਦੁਕਾਨਾਂ ਚ ਆਕਰਸਤ ਹੋ ਉਥੋਂ ਦੇ ਕੀ ਸੈਂਪਲ ਲੈ ਸਕੋ ਦੇਖੋ ਹੁਣ ਇਸ ਤੋਂ ਪਹਿਲਾਂ ਅਸੀਂ ਇੱਕ ਹੋਰ ਟਾਊਨ ਦੇ ਵਿੱਚ ਬਹਿਰੀ ਲਾਰੈਂਸਸ ਉਹਦੀ ਚੈਕਿੰਗ ਕਰਕੇ ਆਏ ਹਾਂ ਉਥੋਂ ਅਸੀਂ ਪਨੀਰ ਤੇ ਦਹੀਂ ਦੇ ਚਾਰ-ਚਾਰ ਸੈਂਪਲ ਲੈਨੇ ਸਰ ਮੋਸਟਲੀ ਪਨੀਰ ਦਹੀਂ ਕਰ ਰਹੇ ਚੈੱਕ ਜੀ ਮੋਇਸਚਰ ਦੇਖੋ ਡੇਲੀ ਪ੍ਰੋਡਕਟਸ ਸੇ ਇਹੀ ਆਉਂਦਾ ਤੱਕ ਵਾਕਈ ਜਿਹੜੇ ਪੈਰਿਸੇਬਲ ਆਈਟਮਸ ਹੈਗੀਆਂ ਜਿਹੜੀਆਂ ਸਵੇਰੇ ਲੈ ਕੇ ਫੋਕੇਸ ਆ ਉਹਨੂੰ ਖਰਾਬ ਹੋ ਜਾਂਦੇ ਉਹਨੂੰ ਸਾਨੂੰ ਸਿੰਪਲੀ ਕਰਦਾ ਕੋਈ ਆਈਡੀ ਨਹੀਂ ਸਰ ਜਿਸ ਤਰ੍ਹਾਂ ਤੁਸੀਂ ਉਹਦੇ ਚੈਕਿੰਗ ਦੇ ਲਈ ਆਏ ਹੋ ਸਫਾਈ ਵਗੈਰਾ ਦਾ ਕਾਫੀ ਜਿਹੜਾ ਹੈ ਉਹ ਸੀਗਾ ਟੀਮ ਉਸ ਨੂੰ ਲੈ ਕੇ ਕੋਈ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਦੇਖੋ ਜਿਹੜਾ ਜੋ ਚੀਜ਼ ਸਾਡੇ ਪ੍ਰਿਵਿਊ ਚ ਅਸੀਂ ਉਹੀ ਕਰਨਾ ਜੋ ਸਫਾਈ ਵਗੈਰਾ ਦਾ ਉਹ ਫੂਡ ਸੇਫਟੀ ਵਾਲੇ ਦੇਖ ਰਹੇ ਨੇ ਉਹਨਾਂ ਨੇ ਦੇਖਿਆ ਵੀ ਔਰ ਬਹੁਤ ਮਾੜੀ ਹਾਲਤ ਹੈ ਇੱਥੇ ਇਸ ਜਗ੍ਹਾ ਤੇ ਉਹਨਾਂ ਦੇ ਕਹਿਣ ਅਨੁਸਾਰ ਉਹ ਉਸ ਚੀਜ਼ ਦਾ ਚਲਾਨ ਵੀ ਕਰਕੇ ਜਾਣਗੇ ਸਰ ਕੋਈ ਇਨਫਿਊਚਰ ਇਸ ਤਰ੍ਹਾਂ ਦੀ ਪਲਾਨ ਹੈਗੀ ਜਿਹੜੇ ਦੂਜੀ ਵਗੈਰਾ ਹੈ ਗਿਆ ਹੋਰ ਹੈ ਗਿਆ ਸਾਡੇ ਇਧਰ ਸਿੰਥੈਟਿਕ ਦੁੱਧ ਬਹੁਤ ਵੱਡੇ ਪੱਧਰ ਤੇ ਬਣ ਰਿਹਾ ਹੈ ਰਾਜਪੀ ਦੇ ਉਹਨਾਂ ਨੂੰ ਵੀ ਚੈੱਕ ਚੁ ਕਰਨ ਦੀ ਕੋਈ ਹੈਗੀ ਸਕੀਮ ਜੀ ਦੇਖੋ ਹੁਣ ਸਾਡੇ ਆਏ ਤੇ ਤੁਸੀਂ ਇਹ ਦੱਸ ਰਹੇ ਹੋ ਤੁਸੀਂ ਸੈਪਰੇਟ ਜਦੋਂ ਮਰਜੀ ਸਾਡਾ ਅਸੀਂ ਸਰ ਖਬਰ ਹੀ ਲਾ ਸਕਦੇ ਤੁਸੀਂ ਦੇਖੋ ਨਹੀਂ ਖਬਰ ਨਹੀਂ ਖਬਰ ਨਾਲ ਇਫੈਕਟਿਵ ਹੁੰਦਾ ਕਿ ਤੁਸੀਂ ਸਾਡੇ ਕੋਲ ਆਓ ਸਾਨੂੰ ਸਾਰੀ ਗੱਲ ਸਮਝਾਓ ਦੇਖੋ ਕਹਿਣ ਨੂੰ ਸਾਰੇ ਕਹਿ ਦਿੰਦੇ ਆ ਲੇਕਿਨ ਸਾਡੇ ਕੋਲ ਆ ਕੇ ਪੂਰਾ ਅਸੀਂ ਆਪਾਂ ਪਲਾਨ ਕਰਕੇ ਹੀ ਚੈੱਕ ਕਰ ਸਕਦੇ ਆ ਉਹ ਵੀ ਅਸੀਂ ਮਾਨਯੋਗ ਅਫਸਰਾਂ ਦੀ ਇਜਾਜ਼ਤ ਲੈਣ ਤੋਂ ਬਾਅਦ ਜੋ ਸਾਡੇ ਪ੍ਰਿਵਿਊ ਦੇ ਵਿੱਚ ਆਉਂਦਾ ਵਿਜੀਲੈਂਸ ਸਾਡੀ ਬੇਨਤੀ ਇਹ ਜਦੋਂ ਅਸੀਂ ਤੁਹਾਨੂੰ ਦੱਸਦੇ ਹਾਂ ਜੇ ਤੁਸੀਂ ਉਹ ਲੈਨੇ ਹੋ ਇੰਨੇ ਗੱਲ ਧੀਕ ਹੋ ਜਾਂਦੀਆਂ ਮੁੜ ਕੇ ਫਿਰ ਜਿਵੇਂ ਅੱਜ ਇੱਥੇ ਸੱਚੇ ਕਬੇ ਹੋਗੇ ਐਸਾ ਉਹ ਸੱਚੇ ਕਬੇ ਕਰਦੇ ਆ ਦੇਖੋ ਜਿਹੜੀ ਦੁੱਧ ਦੀ ਗੱਲ ਕਰ ਰਹੇ ਹੋ ਹਾਂ ਸਰ ਇਹ ਹੋ ਨਹੀਂ ਸਕਦਾ ਵੀ ਸੱਚੇ ਕਬੇ ਹੋਇਆ ਕਿਉਂਕਿ ਦੁੱਧ ਰੋਜ਼ ਹੀ ਆਉਣਾ ਮਾਰਕੀਟ ਸ ਨਾ ਇਹ ਹੋ ਸਕਦਾ ਕਿ ਜੇ ਉਹ ਸਿੰਥੈਟਿਕ ਪਾਉ ਤੁਹਾਨੂੰ ਪਤਾ ਹੀ ਹੈ ਸਰ ਕੀ ਹੋਟਲ ਆਈਟਮ ਦੀ ਵੀ ਹੋਟਲ ਦਾ ਗੰਦ ਮਿਲਦਾ ਹੈ ਉਹਦਾ ਵੀ ਕੋਈ ਹੈਗਾ ਸਿਸਟਮ ਜਿਹੜੀ ਤੁਹਾਡੀ ਹੁਣੇ ਗੱਲਾਂ ਹੈਗੀਆਂ ਫਾਸਟ ਫੂਡ ਜਾਂ ਦੁੱਧ ਬਾਰੇ ਇਹਦੇ ਬਾਰੇ ਅਸੀਂ ਆਪਦੇ ਲੈਵਲ ਤੇ ਨਾ ਜੀ ਜਿਹੜਾ ਫੂਡ ਡਿਪਾਰਟਮੈਂਟ ਹੈਗਾ ਜਾਂ ਹੈਲਥ ਡਿਪਾਰਟਮੈਂਟ ਹੈ ਉਹਨਾਂ ਨੂੰ ਅਸੀਂ ਆਪਦੀ ਰਿਪੋਰਟ ਬਣਾ ਕੇ ਭੇਜਾਂਗੇ ਇਹ ਹੋਟਲ ਤੇ ਰੈਸਟੋਰੈਂਟ ਜਿਹੜੇ ਹੈਗੇ ਜਿੱਥੇ ਪਨੀਰ ਵੀ ਹੁੰਦਾ ਦੁੱਧ ਵੀ ਹੁੰਦਾ ਸਾਰਾ ਵੇਜੀ ਦਾ ਬਾਕੀ ਚੀਜ਼ਾਂ ਵੀ ਹੁੰਦੀਆਂ ਪੈਰੀਸ਼ੀਅਲ ਤੁਸੀਂ ਟਮਾਟਰ ਦੀ ਹਾਲਤ ਦੇਖ ਲਈ ਨਾ ਕਦੇ ਸਵੇਰੇ ਆ ਕੇ ਕਿਹੋ ਜਿਹਾ ਹੁੰਦੇ ਆ ਕੀ ਆਉਂਦੇ ਤੁਹਾਡੇ ਪ੍ਰੂਵੂ ਚ ਉਹ ਸਾਡੇ ਪ੍ਰੂਵੂ ਦੇ ਵਿੱਚ ਉਦੋਂ ਹੈ ਉਦੋਂ ਸਾਡੇ ਪ੍ਰੋਡਕਟ ਨਹੀਂ ਸਰ ਸੈਂਪਲ ਅਗਰ ਫੇਲ ਹੋ ਜਾਂਦਾ ਕੀ ਕਾਰਵਾਈ ਹੈ ਸਰ ਉਹ ਜੋ ਐਕਟ ਕਹਿ ਰਿਹਾ ਜੀ ਫੂਡ ਸੇਫਟੀ ਐਕਟ ਹੈਗਾ 2006 ਦਾ ਉਸ ਮੁਤਾਬਕ ਉਹਦੇ ਜੁਰਮਾਨਾ ਵੀ ਹੈ ਉੱਚ ਬਲੈਕਲਿਸਟ ਵੀ ਹੈ ਜੋ ਵੀ ਉਹਨਾਂ ਦਾ ਐਕਟ ਕਹਿੰਦਾ ਉਸ ਮੁਤਾਬਕ ਕਾਰਵਾਈ ਹੋਊ ਸਰ ਸਮੂਹ ਹਲਵਾਈਆਂ ਨੂੰ ਤੁਹਾਡੇ ਵੱਲੋਂ ਕੀ ਆਦੇਸ਼ ਜਾਰੀ ਕੀਤਾ ਜਾਊਗਾ ਦੇਖੋ ਹਲਵਾਈਆਂ ਨੂੰ ਨਹੀਂ ਆਪਾਂ ਸਾਰਿਆਂ ਨੂੰ ਹੀ ਆਦੇਸ਼ ਹੈ ਆਦੇਸ਼ ਵੀ ਨਹੀਂ ਕਹਿ ਸਕਦਾ ਇੱਕ ਰਿਕਵੈਸਟ ਹੈ ਹਾਂ ਜੀ ਸਰ ਦੇਖੋ ਆਪਣੇ ਬੱਚੇ ਵੀ ਆ ਉਹਨਾਂ ਤੇ ਵੀ ਹੈ ਜੋ ਚੀਜ਼ ਅਸੀਂ ਆਪ ਗੰਦਾ ਗੰਦਮੰਦ ਲੋਕਾਂ ਨੂੰ ਖਵਾ ਰਹੇ ਹਾਂ ਉਹ ਹੀ ਸਾਡੇ ਬੱਚੇ ਖਾ ਰਹੇ ਆ ਸਾਰੇ ਸਿਹਤ ਨਾਲ ਖਲਵਾ ਹੋਦਾ ਕਿਤੇ ਇਹ ਮਤਲਬ ਇੱਕ ਰਿਕੁਐਸਟ ਹੈ ਕਿ ਥੋੜਾ ਕਮਾ ਲਓ ਲੇਕਿਨ ਵਧੀਆ ਚੀਜ਼ ਦਿੱਤੀ ਜਾਵੇ